ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਦਸਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਪਾਠ ਅੱਠਵਾਂ, ਤਿਕੋਣਮਿਤੀ ਬਾਰੇ ਜਾਣ ਪਛਾਣ, ਅਭਿਆਸ ਨੰਬਰ ਅੱਠ ਪੁਆਇੰਟ ਦੋ, ਤੇ ਇਸ ਅਭਿਆਸ ਦੇ ਅਗਲੇ ਦੋ ਸਵਾਲ ਦੂਜਾ ਤੇ ਤੀਜਾ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਤੁਹਾਨੂੰ ਚੇਤਾ ਕਰਾ ਦਵਾਂ ਕਿ ਇਸੀ ਚੈਨਲ ਦੇ ਉੱਤੇ ਤੁਹਾਡੀ ਦਸਵੀਂ ਜਮਾਤ ਨਾਲ ਸੰਬੰਧਿਤ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟ ਵੀ ਹੈਗੀਆਂ ਨੇ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਇੱਕ ਹੈਗੀ ਹੈ tenth math notes, ਇੱਕ ਹੈਗੀ ਹੈ tenth ਸਾਇੰਸ, ਇੱਕ ਹੈਗੀ tenth English M C B, ਇੱਕ ਹੈਗੀ ਹੈ tenth English literature, ਫਿਰ ਇੱਕ ਹੈਗੀ ਹੈ tenth grammar, ਇੱਕ ਹੈਗੀ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ ਹੈ math shortcuts and tricks. ਸੋ ਦੇਖੀਏ ਬੱਚੋ, ਦੂਜਾ ਸਵਾਲ ਕੀ ਕਹਿੰਦਾ? ਕਹਿੰਦੇ ਸਹੀ ਉੱਤਰ ਚੁਣੋ ਅਤੇ ਉਸ ਦਾ ਕਾਰਨ ਦੱਸੋ। ਸੋ ਚਾਰ ਭਾਗ ਨੇ ਬੱਚਿਓ ਤੇ ਹਰ ਸਵਾਲ ਦੇ ਉਹਨਾਂ ਨੇ ਚਾਰ ਵਿਕਲਪ ਦਿੱਤੇ ਨੇ। ਅਸੀਂ ਸਹੀ ਵਾਲਾ ਚੁਣਨਾ, ਪਰ ਉਹ ਅਸੀਂ ਕਾਰਨ ਵੀ ਦੱਸਣਾ ਕਿ ਅਸੀਂ ਉਹ ਸਹੀ ਕਿੱਦਾਂ ਚੁਣਦੇ ਪਏ ਹਾਂ। ਸੋ ਅਸੀਂ ਇਹਦਾ ਕੀ ਸਵਾਲ ਹੱਲ ਕਰਨੇ ਨੇ, ਜਵਾਬ ਲੱਭਣਾ ਤੇ ਫਿਰ ਚੋਣ ਕਰਨੀ ਹੈ। ਸੋ ਦੇਖੀਏ ਕੀ ਕਰਕੇ ਕਰਦੇ ਹਾਂ। ਸੋ ਪਹਿਲਾ ਭਾਗ ਹੈ ਬੱਚੋ, ਦੋ ਟੈਨ ਤੀਹ ਡਿਗਰੀ ਬਟਾ ਇੱਕ ਜਮਾ ਟੈਨ ਵਰਗ ਤੀਹ ਡਿਗਰੀ, ਇਹ ਇਹਨਾਂ ਦੇ ਬਰਾਬਰ ਕਿਹਨਾਂ ਚ ਕਿਹਦੇ ਬਰਾਬਰ ਹੋਏਗਾ? ਸੋ ਇਹਨੂੰ ਇੱਦਾਂ ਕਰਦੇ ਹਾਂ, ਅਸੀਂ ਇਹਨੂੰ ਸਵਾਲ ਹੀ ਕਰ ਲੈਂਦੇ ਹਾਂ। ਇਹਨੂੰ ਅਸੀਂ ਇੱਦਾਂ ਭਾਗ ਦਾ ਚਿੰਨ੍ਹ ਦੇ ਕੇ ਇੱਦਾਂ ਬਰੈਕਟ ਪਾ ਕੇ ਇੱਦਾਂ ਲਿਖ ਲਿਆ। ਹੁਣ ਅਸੀਂ ਮੁੱਲ ਭਰਦੇ ਹਾਂ। ਦੋ ਟੈਨ ਤੀਹ ਇੱਕ ਬਟਾ ਵਰਗਮੂਲ ਤਿੰਨ ਹੁੰਦਾ, ਭਾਗ ਦਾ ਨਿਸ਼ਾਨ ਪਾਇਆ, ਇੱਕ ਜਮਾ ਤੇ ਟੈਨ ਤੀਹ ਇੱਕ ਬਟਾ ਤਿੰਨ ਵਰਗਮੂਲ ਤੇ ਇਹਦਾ ਪੂਰੇ ਦਾ ਵਰਗ ਕਰ ਦਿੱਤਾ। ਠੀਕ ਹੈ, ਹੁਣ ਇਹ ਤੇ ਹੋ ਗਿਆ ਬੱਚੋ ਦੋ ਬਟਾ ਵਰਗਮੂਲ ਤਿੰਨ, ਇਹ ਹੋ ਗਿਆ ਭਾਗ ਦਾ ਨਿਸ਼ਾਨ ਇੱਕ ਜਮਾ ਤੇ ਇੱਕ ਬਟਾ ਤਿੰਨ ਵਰਗਮੂਲ ਦਾ ਜਦੋਂ ਵਰਗ ਕੀਤਾ ਤੇ ਇਹ ਬਣ ਗਿਆ ਇੱਕ ਬਟਾ ਤਿੰਨ, ਤੇ ਤਿੰਨ ਏਕਮ ਤਿੰਨ ਤੇ ਜਮਾ ਚਾਰ, ਚਾਰ ਬਟਾ ਤਿੰਨ। ਸੋ ਇਹ ਬਣ ਗਿਆ ਦੋ ਬਟਾ ਵਰਗਮੂਲ ਤਿੰਨ ਭਾਗ ਚਾਰ ਬਟਾ ਤਿੰਨ। ਹੁਣ ਇਹਨੂੰ ਗੁਣਾ ਦਾ ਨਿਸ਼ਾਨ ਕਰ ਦਾਂਗੇ ਇੱਥੇ ਤੇ ਚਾਰ ਬਟਾ ਤਿੰਨ ਨੂੰ ਤਿੰਨ ਬਟਾ ਚਾਰ ਕਰ ਦਾਂਗੇ। ਸੋ ਤਿੰਨ ਬਟਾ ਚਾਰ ਕਰ ਦਿੱਤਾ। ਸੋ ਦੋ ਏਕਮ ਦੋ, ਦੋ ਦੂਣੀ ਚਾਰ, ਸੋ ਇੱਥੇ ਦੋ ਆ ਗਿਆ। ਸੋ ਇਹ ਬਣ ਗਿਆ ਤਿੰਨ ਬਟਾ ਦੋ ਵਰਗਮੂਲ ਤਿੰਨ। ਹੁਣ ਬੱਚੋ ਤਿੰਨ ਨੂੰ ਮੈਂ ਵਰਗਮੂਲ ਤਿੰਨ ਤੇ ਵਰਗਮੂਲ ਤਿੰਨ ਕਰਕੇ ਲਿਖ ਸਕਦਾ। ਠੀਕ ਹੈ, ਜੇ ਇੱਦਾਂ ਲਿਖਿਆ ਤੇ ਇੱਕ ਵਰਗਮੂਲ ਤਿੰਨ ਤੇ ਦੂਜਾ ਵਰਗਮੂਲ ਤਿੰਨ ਇਹ ਕੱਟ ਗਿਆ। ਸੋ ਮੇਰੇ ਕੋਲ ਜਵਾਬ ਬਚਿਆ ਵਰਗਮੂਲ ਤਿੰਨ ਬਟਾ ਦੋ। ਤੇ ਸਾਨੂੰ ਪਤਾ ਹੈ ਬੱਚੋ, ਵਰਗਮੂਲ ਤਿੰਨ ਬਟਾ ਦੋ ਸਾਈਨ ਸੱਠ ਡਿਗਰੀ ਦੇ ਬਰਾਬਰ ਹੁੰਦਾ ਹੈ ਤੇ ਜਾਂ cos ਤੀਹ ਡਿਗਰੀ ਦੇ ਬਰਾਬਰ ਹੁੰਦਾ ਹੈ। ਇੱਥੇ cos ਤੀਹ ਕਿਤੇ ਵੀ ਨਹੀਂ ਹੈਗਾ, ਪਰ ਸਾਈਨ ਸੱਠ ਹੈਗਾ। ਸੋ ਸਾਡਾ ਜਵਾਬ ਜਵਾਬ ਹੈਗਾ ਸਹੀ ਇਹ ਵਾਲਾ ਭਾਗ A sign ਸੱਠ ਡਿਗਰੀ। ਇਸ ਤਰ੍ਹਾਂ ਸਹੀ ਉੱਤਰ A sign ਸੱਠ ਡਿਗਰੀ ਹੈ। ਅੱਗੇ ਚਲੀਏ, ਦੂਜਾ ਭਾਗ ਆ ਗਿਆ ਇੱਕ ਘਟਾ ਟੈਨ ਵਰਗ ਪੰਤਾਲੀ ਡਿਗਰੀ ਬਟਾ ਇੱਕ ਜਮਾ ਟੈਨ ਵਰਗ ਪੰਤਾਲੀ ਡਿਗਰੀ। ਸੋ ਬੱਚੋ ਟੈਨ ਪੰਤਾਲੀ ਦਾ ਮੁੱਲ ਇੱਕ ਹੁੰਦਾ ਹੈ। ਸੋ ਇਹ ਬਣ ਗਿਆ ਇੱਕ ਘਟਾ ਇੱਕ ਵਰਗ ਬਟਾ ਇੱਕ ਜਮਾ ਇੱਕ ਵਰਗ। ਠੀਕ ਹੈ, ਸੋ ਇੱਕ ਇੱਕ ਦਾ ਵਰਗ ਕੀ ਹੁੰਦਾ ਹੈ? ਇੱਕ ਘਟਾ ਇੱਕ ਬਟਾ ਦੋ ਸੋ ਇੱਕ ਜਮਾ ਇੱਕ ਦੋ ਹੋ ਗਿਆ, ਇੱਕ ਚੋਂ ਇੱਕ ਗਿਆ ਸਿਫਰ, ਸਿਫਰ ਬਟਾ ਦੋ ਸਿਫਰ ਦੇ ਬਰਾਬਰ ਹੁੰਦਾ ਹੈ। ਤੇ ਬੱਚਿਓ, ਸਾਨੂੰ ਪਤਾ ਕਿ ਸਿਫਰ ਜਿਹੜਾ ਹੈ ਉਹ ਇਹ ਇੱਥੇ ਡੀ, ਇਹ ਜਵਾਬ ਹੈਗਾ ਡੀ ਹੈ ਵਾਲਾ। ਇਸ ਤਰ੍ਹਾਂ ਸਹੀ ਉੱਤਰ ਡੀ ਸਿਫਰ ਹੈ। ਠੀਕ ਹੈ, ਅੱਗੇ ਚਲੀਏ। ਅਗਲਾ ਆ ਗਿਆ ਬੱਚਿਓ, ਸਾਈਨ ਦੋ ਏ ਬਰਾਬਰ ਦੋ ਸਾਈਨ ਏ ਉਦੋਂ ਸੱਚ ਹੁੰਦਾ ਹੈ ਜਦੋਂ a ਬਰਾਬਰ ਹੈ ਜ਼ੀਰੋ ਦੇ, ਤੀਹ ਦੇ, ਪੰਤਾਲੀ ਦੇ ਜਾਂ ਸੱਠ ਦੇ। ਸੋ ਬੱਚਿਓ, ਇਹ ਸਿਫਰ ਦੇ ਬਰਾਬਰ ਹੁੰਦਾ ਹੈ। ਜਦੋਂ ਸਿਫਰ ਹੋਵੇ ਤਾਂ ਇਹ ਹਾਲਤ ਜਿਹੜੀ ਹੈ ਸਹੀ ਸਾਬਤ ਹੁੰਦੀ ਹੈ। ਸੋ ਕਰਕੇ ਦੇਖ ਲੈਂਦੇ ਹਾਂ। A ਬਰਾਬਰ ਸਿਫਰ ਦਾ ਮੁੱਲ ਭਰਨ ਤੇ ਖੱਬਾ ਪਾਸਾ ਸਾਈਨ ਦੋ ਏ ਬਰਾਬਰ ਸਾਈਨ ਦੋ ਗੁਣਾ ਸਿਫਰ ਡਿਗਰੀ, ਸੋ ਦੋ ਗੁਣਾ ਸਿਫਰ ਸਿਫਰ, ਸਾਈਨ ਸਿਫਰ ਬਰਾਬਰ ਸਿਫਰ, ਤੇ ਸੱਜਾ ਪਾਸਾ ਦੋ ਸਾਈਨ ਏ, ਸੋ ਦੋ ਗੁਣਾ ਸਾਈਨ ਜ਼ੀਰੋ ਡਿਗਰੀ ਤੇ ਦੋ ਗੁਣਾ ਸਾਈਨ ਜ਼ੀਰੋ ਜ਼ੀਰੋ ਹੁੰਦਾ, ਦੋ ਗੁਣਾ ਜ਼ੀਰੋ ਬਰਾਬਰ ਜ਼ੀਰੋ, ਸਿਫਰ ਆ ਗਿਆ। ਕਿਉਂਕਿ a ਬਰਾਬਰ ਸਿਫਰ ਡਿਗਰੀ ਲਈ ਖੱਬਾ ਪਾਸਾ ਬਰਾਬਰ ਸੱਜਾ ਪਾਸਾ ਹੈ, ਸਹੀ ਉੱਤਰ A ਸਿਫਰ ਡਿਗਰੀ ਹੈ। ਇਹ ਵਾਲਾ ਸਾਡਾ ਸਹੀ ਉੱਤਰ ਹੈ। ਅੱਗੇ ਚਲੀਏ। ਅਗਲਾ ਆ ਗਿਆ ਬੱਚਿਓ, ਦੋ tan ਤੀਹ ਡਿਗਰੀ ਬਟਾ ਇੱਕ ਘਟਾ tan ਵਰਗ ਤੀਹ ਡਿਗਰੀ ਬਰਾਬਰ ਹੈ ਕਿਹਦੇ? ਸੋ ਇਹਨੂੰ ਇੱਦਾਂ ਹੀ ਕਰਾਂਗੇ, ਹੱਲ ਕਰ ਲੈਂਦੇ ਹਾਂ। ਦੋ tan degree ਭਾਗ ਇੱਕ ਘਟਾ tan ਵਰਗ ਤੀਹ ਡਿਗਰੀ ਬਰਾਬਰ ਦੋ ਇੱਕ ਬਟਾ ਵਰਗਮੂਲ ਤਿੰਨ, ਕਿਉਂਕਿ tan ਤੀਹ ਡਿਗਰੀ ਦਾ ਮੁੱਲ ਇੱਕ ਬਟਾ ਤਿੰਨ ਵਰਗਮੂਲ ਹੁੰਦਾ ਹੈ, ਭਾਗ ਇੱਕ ਘਟਾ ਇੱਕ ਬਟਾ ਵਰਗਮੂਲ ਤਿੰਨ ਪੂਰੇ ਦਾ ਵਰਗ। ਸੋ ਇਹ ਆ ਗਿਆ ਦੋ ਏਕਮ ਦੋ ਤੇ ਦੋ ਬਟਾ ਵਰਗਮੂਲ ਤਿੰਨ, ਭਾਗ ਦਾ ਨਿਸ਼ਾਨ ਪਾ ਕੇ ਇੱਕ ਘਟਾ ਵਰਗਮੂਲ ਤਿੰਨ ਦਾ ਵਰਗ ਕਰਾਂਗੇ ਤੇ ਤਿੰਨ ਆ ਜਾਏਗਾ। ਸੋ ਇਹ ਬਣ ਜਾਏਗਾ ਇੱਕ ਘਟਾ ਇੱਕ ਬਟਾ ਤਿੰਨ। ਸੋ ਤਿੰਨ ਏਕਮ ਤਿੰਨ, ਤਿੰਨ ਚੋਂ ਗਿਆ ਦੋ, ਸੋ ਇੱਥੇ ਆ ਜਾਏਗਾ ਦੋ ਬਟਾ ਤਿੰਨ। ਹੁਣ ਇਹਨੂੰ ਗੁਣਾ ਕਰ ਦਾਂਗੇ ਤੇ ਦੋ ਬਟਾ ਤਿੰਨ ਨੂੰ ਤਿੰਨ ਬਟਾ ਦੋ ਕਰ ਦਾਂਗੇ, ਉਲਟਾ ਤਾ। ਦੋ ਦੇ ਨਾਲ ਦੋ ਬੱਚਿਓ ਕੱਟ ਗਿਆ ਤੇ ਇਹ ਹੁਣ ਬਚਿਆ ਮੇਰੇ ਕੋਲ ਤਿੰਨ ਬਟਾ ਵਰਗਮੂਲ ਤਿੰਨ। ਤੇ ਬੱਚੋ, ਤਿੰਨ ਨੂੰ ਮੈਂ ਵਰਗਮੂਲ ਤਿੰਨ ਗੁਣਾ ਵਰਗਮੂਲ ਤਿੰਨ ਲਿਖ ਸਕਦਾ। ਸੋ ਬਟਾ ਵਰਗਮੂਲ ਤਿੰਨ, ਇੱਕ ਵਰਗਮੂਲ ਤਿੰਨ, ਇੱਕ ਵਰਗਮੂਲ ਤਿੰਨ ਕੱਟ ਗਿਆ ਤੇ ਇਕੱਲਾ ਬਚਿਆ ਮੇਰੇ ਕੋਲ ਵਰਗਮੂਲ ਤਿੰਨ। ਸੋ ਵਰਗਮੂਲ ਤਿੰਨ ਬੱਚੇ ਸਾਨੂੰ ਪਤਾ ਹੈ tan ਸੱਠ ਡਿਗਰੀ ਦੇ ਬਰਾਬਰ ਹੁੰਦਾ ਹੈ। ਸੋ ਸਾਡਾ ਜਵਾਬ ਆ ਗਿਆ ਸੀ। ਇਸ ਤਰ੍ਹਾਂ ਸਹੀ ਉੱਤਰ ਸੀ tan ਸੱਠ ਡਿਗਰੀ ਹੈ। ਆਓ ਹੁਣ ਅਗਲਾ ਸਵਾਲ ਦੇਖੀਏ। ਅਗਲਾ ਸਵਾਲ ਹੈ ਬੱਚਿਓ, ਜੇਕਰ tan A ਜਮਾ B ਬਰਾਬਰ ਵਰਗਮੂਲ ਤਿੰਨ ਅਤੇ tan A ਘਟਾ B ਬਰਾਬਰ ਇੱਕ ਬਟਾ ਵਰਗਮੂਲ ਤਿੰਨ, ਜਿੱਥੇ ਕਿ A ਜਮਾ B ਜਿਹੜਾ ਮੁੱਲ ਹੈ ਉਹ ਜ਼ੀਰੋ ਡਿਗਰੀ ਤੋਂ ਵੱਧ ਹੈਗਾ ਪਰ ਨੱਬੇ ਡਿਗਰੀ ਤੋਂ ਨੱਬੇ ਡਿਗਰੀ ਦੇ ਜਾਂ ਬਰਾਬਰ ਹੈ ਤੇ ਜਾਂ ਘੱਟ ਹੈ। ਠੀਕ ਹੈ। ਸੋ ਬੱਚਿਓ, ਇਹ A A degree ਜਿਹੜਾ ਹੈ, A ਹੈਗਾ B ਤੋਂ ਵੱਧ ਹੈਗਾ, ਭਾਵ A ਚੋਂ ਜਿਹੜੇ A ਜਿਹੜਾ B ਤੋਂ ਵੱਡਾ ਹੈਗਾ, ਭਾਵ A ਘਟਾ B ਜਿਹੜਾ ਹੈ ਉਹਦਾ ਜੋ ਅੰਤਰ ਆਏਗਾ ਉਹ ਧਨਾਤਮਕ ਹੋਏਗਾ, ਰਿਣਾਤਮਕ ਨਹੀਂ ਹੋਏਗਾ। ਇਹ ਸ਼ਰਤ ਹੈਗੀ ਹੈ। ਤੇ ਕਹਿੰਦੇ ਜੇ ਇੱਦਾਂ ਹੋਵੇ ਤਾਂ A ਅਤੇ B ਦਾ ਮੁੱਲ ਪਤਾ ਕਰੋ। ਸੋ ਬੱਚਾ, ਉਹ ਮੁੱਲ ਪਤਾ ਕਰਦੇ ਹਾਂ ਇਹਦਾ। ਬੜਾ ਵਧੀਆ ਸਵਾਲ ਹੈ ਵਾਲਾ। ਦਿੱਤਾ ਹੈ tan A ਜਮਾ B ਬਰਾਬਰ ਵਰਗਮੂਲ ਤਿੰਨ ਅਤੇ tan A ਘਟਾ B ਬਰਾਬਰ ਵਰਗਮੂਲ ਇੱਕ ਬਟਾ ਵਰਗਮੂਲ ਤਿੰਨ।
ਭਾਵ tan A ਜਮਾ B ਬਰਾਬਰ tan ਸੱਠ ਡਿਗਰੀ, ਕਿਉਂਕਿ ਬੱਚੇ ਵਰਗਮੂਲ ਤਿੰਨ ਜਿਹੜਾ ਹੈ ਉਹ tan ਸੱਠ ਡਿਗਰੀ ਦੇ ਬਰਾਬਰ ਹੁੰਦਾ ਹੈ, ਅਤੇ tan A ਘਟਾ B ਬਰਾਬਰ tan ਤੀਹ ਡਿਗਰੀ, ਕਿਉਂਕਿ ਬੱਚੋ tan ਤਿੰਨ ਡਿਗਰੀ tan ਤੀਹ ਡਿਗਰੀ ਜਿਹੜਾ ਹੈ ਇੱਕ ਬਟਾ ਵਰਗਮੂਲ ਤਿੰਨ ਦੇ ਬਰਾਬਰ ਹੁੰਦਾ ਹੈ। ਹੁਣ ਬੱਚੋ ਜੇ tan A ਜਮਾ B ਬਰਾਬਰ tan ਸੱਠ ਡਿਗਰੀ ਹੋਵੇ, ਇਹਦਾ ਮਤਲਬ ਕੀ ਹੈ ਕਿ tan ਇਹ ਜਿਹੜਾ A ਜਮਾ B ਹੈਗਾ ਇਹ ਸੱਠ ਡਿਗਰੀ ਦੇ ਬਰਾਬਰ ਹੈ। ਸੋ ਭਾਵ A ਜਮਾ B ਬਰਾਬਰ ਸੱਠ ਡਿਗਰੀ। ਤੇ ਬੱਚੋ ਜੇ A ਘਟਾ tan A ਘਟਾ B tan ਤੀਹ ਡਿਗਰੀ ਦੇ ਬਰਾਬਰ ਹੋਵੇ, ਇਹਦਾ ਮਤਲਬ ਕੀ ਹੈ ਕਿ A ਘਟਾ B ਜਿਹੜਾ ਹੈ ਉਹ ਤੀਹ ਡਿਗਰੀ ਦੇ ਬਰਾਬਰ ਹੈ ਅਤੇ A ਘਟਾ B ਬਰਾਬਰ ਤੀਹ ਡਿਗਰੀ। ਇਹਨੂੰ ਅਸੀਂ ਸਮੀਕਰਨ ਨੰਬਰ ਦੇ ਦਿੱਤਾ ਦੋ। ਹੁਣ ਇੱਕ ਅਤੇ ਦੋ ਨੂੰ ਜੋੜਨ ਤੇ ਇਹ ਦੋ ਸਮੀਕਰਨ ਜੋੜ ਦਾਂਗੇ ਆਪਾਂ। ਸੋ A ਜਮਾ B ਜਮਾ A ਘਟਾ B। ਸੋ ਬੱਚਿਓ ਇਹਦੇ ਨਾਲ ਕੀ ਹੋਏਗਾ? ਇਹਦੇ ਨਾਲ ਇਹ ਹੋਏਗਾ ਕਿ ਇਹ ਸਾਡਾ ਘਟਾ B ਤੇ ਜਮਾ B ਕੱਟ ਗਿਆ, ਠੀਕ ਹੈ। ਸੋ ਇਹ ਜਮਾ ਸੱਠ ਜਮਾ ਤੀਹ ਹੋ ਗਿਆ। ਹੁਣ ਬੱਚਿਓ ਇਹ ਦੇਖੋ A ਜਮਾ A ਕਿੰਨਾ ਹੋ ਗਿਆ? ਦੋ A। ਸੋ ਦੋ A ਬਰਾਬਰ ਨੱਬੇ ਡਿਗਰੀ, A ਬਰਾਬਰ ਕਿੰਨਾ ਹੋ ਗਿਆ? ਨੱਬੇ ਬਟਾ ਦੋ ਪੰਤਾਲੀ ਡਿਗਰੀ। ਸੋ ਸਾਡੇ ਕੋਲ A ਦਾ ਮੁੱਲ ਆ ਗਿਆ। ਹੁਣ A ਦਾ ਮੁੱਲ ਅਸੀਂ ਇਹ 'ਚ ਪਾ ਕੇ ਵੀ ਕੱਢ ਸਕਦੇ ਹਾਂ, ਪਰ ਮੈਂ ਇੱਕ ਦੂਜਾ ਤਰੀਕਾ ਵੀ ਤੁਹਾਨੂੰ ਦੱਸ ਦਿੰਦਾ। ਹੁਣ ਦੋ ਨੂੰ ਇੱਕ ਚੋਂ ਘਟਾਉਣ ਤੇ ਸੋ A ਜਮਾ B ਘਟਾ ਬ੍ਰੈਕਟ ਪਾ ਕੇ A ਘਟਾ B ਬਰਾਬਰ ਸੱਠ ਘਟਾ ਤੀਹ। ਸੋ ਸੱਠ ਚੋਂ ਤੀਹ ਗਿਆ, ਕਿੰਨਾ ਹੋ ਗਿਆ ਬੱਚਿਓ? ਤੀਹ ਡਿਗਰੀ, ਠੀਕ ਹੈ। ਸੋ ਜਿਹੜੇ A ਜਮਾ B ਘਟਾ A ਜਮਾ B ਜਿਹੜੇ ਖੋਲ੍ਹਿਆ ਤੇ ਘਟਾ A ਤੇ ਜਮਾ A ਇਹ ਕੱਟ ਗਏ। ਸੋ B ਇਹ ਜਿਹੜੇ ਬ੍ਰੈਕਟ ਖੋਲਾਂਗੇ ਘਟਾ ਘਟਾ ਜਮਾ ਹੋ ਜਾਏਗਾ, ਇੱਥੇ ਜਮਾ B ਹੋ ਜਾਏਗਾ। ਸੋ ਦੋ B ਬਰਾਬਰ ਤੀਹ ਡਿਗਰੀ। ਸੋ B ਕਿਹਦੇ ਬਰਾਬਰ ਹੋਇਆ? ਤੀਹ ਬਟਾ ਦੋ ਬਰਾਬਰ ਪੰਦਰਾਂ ਡਿਗਰੀ। ਸੋ ਤੀਹ ਦਾ ਮੁੱਲ ਤੇ B ਦਾ ਮੁੱਲ ਤੇ ਆ ਗਿਆ ਸਾਡੇ ਕੋਲ ਬੱਚੇ ਪੰਦਰਾਂ ਡਿਗਰੀ ਤੇ A ਦਾ ਮੁੱਲ ਆ ਗਿਆ ਪੰਤਾਲੀ ਡਿਗਰੀ। ਜੇ ਤੁਸੀਂ ਇੱਥੇ ਤੱਕ ਕੱਢ ਕੇ ਇਹ ਦੋ ਨੂੰ ਇੱਕ ਚੋਂ ਘਟਾਉਣ ਵਾਲਾ ਕੰਮ ਨਹੀਂ ਕਰਨਾ ਚਾਹੁੰਦੇ ਤੇ ਤੁਸੀਂ ਇਹ ਵੀ ਕਹਿ ਸਕਦੇ ਹੋ A ਦਾ ਮੁੱਲ ਇੱਕ ਵਿੱਚ ਭਰ ਕੇ, ਜਿਵੇਂ A ਦਾ ਮੁੱਲ ਇੱਥੇ ਪਾਵਾਂਗਾ ਬੱਚੋ ਪੰਤਾਲੀ ਡਿਗਰੀ ਪਾਵਾਂਗਾ, ਠੀਕ ਹੈ, ਪੰਤਾਲੀ ਡਿਗਰੀ ਪਾਵਾਂਗਾ ਤੇ ਜੇ ਮੈਂ ਇੱਥੇ ਲੈ ਕੇ ਆਵਾਂਗਾ ਤੇ ਸੱਠ ਚੋਂ ਪੰਤਾਲੀ ਗਿਆ ਕਿੰਨਾ? ਪੰਦਰਾਂ, ਪੰਦਰਾਂ ਆਏਗਾ। ਤੇ ਜੇ ਮੈਂ A ਦਾ ਮੁੱਲ B ਵਿੱਚ ਪਾ ਦੇਵਾਂ, ਇਹ ਆਪਣਾ ਨੰਬਰ ਦੋ ਸਮੀਕਰਨ 'ਚ ਪਾ ਦੇਵਾਂ, ਤਾਂ ਵੀ ਕੋਈ ਫਰਕ ਨਹੀਂ ਪਏਗਾ। ਫਿਰ ਮੈਂ ਕੀ ਕਰਾਂਗਾ, ਇੱਥੇ ਪਾਵਾਂਗਾ A ਬਰਾਬਰ ਪੰਤਾਲੀ ਡਿਗਰੀ, ਸੋ B ਇੱਥੇ ਚਲਾ ਜਾਏਗਾ, ਜਮਾ B ਹੋ ਜਾਏਗਾ, ਤੀਹ ਸੱਜੇ ਪਾਸੇ ਆ ਜਾਏਗਾ, ਖੱਬੇ ਪਾਸੇ ਆ ਜਾਏਗਾ, ਘਟਾ ਹੋ ਜਾਏਗਾ। ਸੋ ਪੰਤਾਲੀ ਚੋਂ ਤੀਹ ਗਿਆ ਪੰਤਾਲੀ ਡਿਗਰੀ। ਸੋ ਤਿੰਨ ਢੰਗ ਨਾਲ ਕਰ ਸਕਦੇ ਹੋ, ਦੋ ਨੂੰ ਇੱਕ ਚੋਂ ਘਟਾ ਸਕਦੇ ਹੋ, A ਦਾ ਮੁੱਲ ਇੱਕ ਚ ਪਾ ਸਕਦੇ ਹੋ, A ਦਾ ਮੁੱਲ ਦੋ ਚ ਪਾ ਸਕਦੇ ਹੋ। ਜਿਹੜਾ ਢੰਗ ਤੁਹਾਨੂੰ ਚੰਗਾ ਲੱਗੇ, ਵਧੀਆ ਲੱਗੇ, ਸੌਖਾ ਲੱਗੇ, ਉਸ ਨਾਲ ਤੁਸੀਂ ਕਰ ਸਕਦੇ ਹੋ। ਸੋ ਇਹ ਸੀ ਪਿਆਰੇ ਵਿਦਿਆਰਥੀਓ ਅਭਿਆਸ ਨੰਬਰ ਅੱਠ ਪੁਆਇੰਟ ਦੋ ਦੇ ਸਵਾਲ ਦੋ ਔਰ ਤਿੰਨ। ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।